ਲੁਧਿਆਣਾ ਨਗਰ ਨਿਗਮ ਮੁੱਖ ਦਫ਼ਤਰ ਨੂੰ ਤਾਲਾ ਲਗਾਉਣ ਦਾ ਮਾਮਲਾ, ਗ੍ਰਿਫਤਾਰ ਕਾਂਗਰਸ ਵਿਧਾਇਕਾਂ ਨੂੰ ਅਦਾਲਤ ਵੱਲੋਂ ਮਿਲੀ ਜ਼ਮਾਨਤ। ਜ਼ਮਾਨਤ ਮਿਲਣ ਤੋਂ ਬਾਅਦ ਪੰਜਾਬ ਸਰਕਾਰ ਉੱਤੇ ਤੱਤੇ ਹੋਏ ravneet bittu, ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਣ ਦੀ ਕੀਤੀ ਗੱਲ। ਲੁਧਿਆਣਾ ਨਗਰ ਨਿਗਮ ਮੁੱਖ ਦਫ਼ਤਰ ਨੂੰ ਤਾਲਾ ਲਗਾਉਣ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਸੰਸਦ ਮੈਂਬਰ ravneet bittu, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸੰਜੇ ਤਲਵਾੜ ਅਤੇ ਸਾਬਕਾ ਸੀਨੀਅਰ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਨੂੰ ਅੱਜ ਅਦਾਲਤ ਵੱਲੋਂ ਜ਼ਮਾਨਤ ਉੱਤੇ ਰਿਹਾ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਇਹਨਾਂ ਸਾਰਿਆਂ ਨੂੰ ਬੀਤੇ ਕੱਲ ਗ੍ਰਿਫਤਾਰ ਕਰਨ ਤੋਂ ਬਾਅਦ ਸਥਾਨਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਇਹਨਾਂ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਲਈ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਭੇਜ ਦਿੱਤਾ ਗਿਆ ਸੀ ਅਤੇ ravneet bittu ਇੱਕ ਵਾਰ ਫਿਰ ਪੰਜਾਬ ਸਰਕਾਰ ਉੱਤੇ ਵਰਦੇ ਨਜ਼ਰ ਆਏ। ਜੇਲ੍ਹ ਤੋਂ ਬਾਹਰ ਆ ਕੇ ਐਮਪੀ ravneet bittu ਨੇ ਕਿਹਾ ਕਿ ਪੰਜਾਬ ਸਰਕਾਰ ਜੋ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਉਹਨਾਂ ਵੱਲੋਂ ਕੀਤੇ ਗਏ ਸਨ, ਉਹ ਅਜੇ ਤੱਕ ਪੂਰੇ ਨਹੀਂ ਹੋਏ। ਉਹਨਾਂ ਦੀ ਆਵਾਜ਼ ਚੁੱਕਣ ਦਾ ਖਾਮਿਆਜ਼ਾ ਸਾਨੂੰ ਭੁਗਤਣਾ ਪੈ ਰਿਹਾ, ਪਰ ਅਸੀਂ ਇਹਨਾਂ ਤੋਂ ਨਹੀਂ ਡਰਦੇ। ਅਸੀਂ ਵੱਡੀ ਰਣਨੀਤੀ ਲੁਧਿਆਣਾ ਵਿਖੇ ਬਣਾਵਾਂਗੇ ਅਤੇ ਪੰਜਾਬ ਸਰਕਾਰ ਦੇ ਖਿਲਾਫ ਵੱਡਾ ਸੰਘਰਸ਼ ਉਲੀਕਾਂਗੇ। ravneet bittu ਨੇ ਕਿਹਾ ਹੈ ਕਿ ਕਾਂਗਰਸ ਨੇ ਕਰਜ਼ਾ ਨਹੀਂ ਚੜਾਇਆ ਤਾਂ ਆਪ ਪਾਰਟੀ ਨੇ ਕਰਜ਼ਾ ਚੜਾਇਆ ਅਤੇ ਜੋ ਕਿ ਦੋ ਸਾਲਾਂ ਦੇ ਵਿੱਚ ਪੈਂਹਠ ਹਜ਼ਾਰ ਕਰੋੜ ਰੁਪਇਆ ਉਹਨਾਂ ਵੱਲੋਂ ਕਰਜ਼ਾ ਲੈ ਲਿਆ ਗਿਆ।
ਪਹਿਲੀ ਗੱਲ ਸਾਡਾ, ਕਿਉਂਕਿ ਅਸੀਂ ਤਾਂ ਪਰਿਵਾਰ ਪਰਿਵਾਰ ਖਾਤਰ ਅੰਦਰ ਗਿਆ ਸੀ, ਸਾਰਾ ਪਰਿਵਾਰ। ਇੱਧਰ ਆਸ਼ੂ ਜੀ, ਲੋਕਾਂ ਖਾਤਰ ਕੋਈ ਪਹਿਲੀ ਜੇਲ੍ਹ ਨਹੀਂ। ਇੱਧਰ ਸੰਜੇ ਤਲਵਾਰ ਜੀ ਖੜੇ ਆ, ਸਾਡੇ ਪ੍ਰਧਾਨ ਨੇ ਜ਼ਿਲ੍ਹੇ ਦੇ, ਇੱਧਰ ਸਾਡੇ ਸੀਨੀਅਰ ਡਿਪਟੀ ਮੇਅਰ ਰਹੇ ਆ, ਇਹ ਆਪ ਮਲਹੋਤਰਾ ਸਾਹਿਬ ਖੜੇ ਆ। ਤੇ ਸਾਡੇ ਲਈ ਜੇਲ੍ਹਾਂ, ਇਹ ਤਾਂ ਗੱਲ ਇਹ ਆ ਵੀ ਕਭੀ ਬਾਬੂ ਰੇਲ ਮੇ ਕਭੀ ਜੇਲ੍ਹ ਮੇ। ਇਸ ਕਰਕੇ ਇਹ ਕੋਈ ਵੱਡੀਆਂ ਗੱਲਾਂ ਨਹੀਂ ਲੋਕਾਂ ਦੇ ਲਈ, ਕਿਉਂਕਿ ਲੋਕਾਂ ਦੀ ਆਵਾਜ਼ ਉਠਾਈ ਆ। ਜਿਹੜੇ ਕਾਲੇ ਅੰਗਰੇਜ਼ ਆਏ ਹੋਏ ਆ, ਕਾਲੇ ਗੋਰੇ ਨੇ ਜਿਹੜੇ, ਇਹ ਭਜਾਉਣੇ ਆ ਕਿ ਨਹੀਂ ਭਜਾਉਣੇ? ਇਹਨਾਂ ਖਾਤਰ ਜੇਲ੍ਹਾਂ ਕੱਟਣੀਆਂ ਹੀ ਪੈਂਦੀਆਂ ਏ। ਤੇ ਅਸੀਂ ਤਾਂ ਲੋਕਾਂ ਦਾ ਬਜਟ ਦਾ ਜਿਹੜਾ ਇੱਕ ਹਜ਼ਾਰ ਰੁਪਈਆ ਇਹਨਾਂ ਨੇ ਗਰੰਟੀ ਦਿੱਤੀ ਸੀ, ਗਰੰਟੀ ਇੱਕ ਹਜ਼ਾਰ ਦੀ, ਉਹ ਕਿੱਥੇ ਆ ਜੀ? ਪੱਚੀ ਸੌ ਰੁਪਈਆ ਜਿਹੜੀ ਪੈਨਸ਼ਨ ਦੀ ਗੱਲ ਕੀਤੀ ਸੀ, ਉਹ ਕਿੱਥੇ ਆ ਜੀ? ਜਿਹੜੀ ਸ਼ਗਨ ਸਕੀਮ ਦੀ ਗੱਲ ਕੀਤੀ ਸੀ, ਉਹ ਕਿੱਥੇ ਆ ਜੀ? ਐਮ ਐਸ ਪੀ ਚੁਟਕੀ ਮਾਰ ਕੇ ਆਉਣੀ ਸੀ, ਉਹ ਕਿੱਥੇ ਆ ਜੀ? ਤੇ ਇਹ ਹਰ ਪਾਸੇ, ਹਰ ਦਫ਼ਤਰ 'ਚ ਜੋ ਲੁੱਟ ਹੋ ਰਹੀ ਆ, ਚਾਹੇ ਉਹ ਕੋਈ ਮਹਿਕਮਾ ਹੋਏ, ਚਾਹੇ ਪਟਵਾਰੀ ਆਪਣਾ ਕੰਮ ਛੱਡੀ ਬੈਠੇ ਆ, ਬੀਡੀਓ ਤਹਿਸੀਲਦਾਰ ਕਿਤੇ ਹੈ ਹੀ ਨਹੀਂ ਗੇ, ਅਫਸਰ ਨੇ ਜਿਹੜੇ ਉਹ ਬਿਲਕੁਲ ਬਿਲਕੁਲ ਉਹਨਾਂ ਦੇ ਹੱਥ ਕਿਸੇ ਦੀ ਕੋਈ ਲਗਾਮ ਨਹੀਂ। ਕਿਉਂਕਿ ਕਿਸੇ ਦੇ ਪੱਲੇ ਕਿਉਂ ਨਹੀਂ? ਕਿਉਂਕਿ ਸਭ ਕੁਝ ਜਿਹੜਾ ਉਹ ਦਿੱਲੀਓਂ ਚੱਲਦਾ ਏ। ਦਿੱਲੀ ਕੇਜਰੀਵਾਲ, ਉਹਨਾਂ ਅੱਗੇ ਰੱਖਿਆ ਹੋਇਆ ਇੱਕ raghav chadha, ਤੇ ਉਹ ਚੱਡਾ ਉਹ ਸਾਰਾ ਕੁਝ ਉਰੇ ਲੁੱਟਦਾ ਮਾਰਦਾ, ਉੱਥੋਂ ਆਰਡਰ ਆਉਂਦੇ ਆ ਉਰੇ। ਨਾ ਕਿਸੇ ਕੈਬਨਿਟ ਦੇ ਕਿਸੇ ਦੇ ਕੁਝ ਪੱਲੇ ਨਹੀਂਗਾ।
ਸਿਰਫ ਆ ਜੇਲ੍ਹ ਕਿਉਂ, ਜੇਲ੍ਹ ਕਿੱਡੀ, ਇਹ ਗੱਲ ਕੀ ਸੀ ਜੇਲ੍ਹ ਵਾਲੀ, ਮੈਨੂੰ ਇਹ ਦੱਸੋ ਨਾ। ਇਹ ਆਦਤ ਪਈ ਆ ਬਈ ਵਿਜੀਲੈਂਸ ਰਾਹੀਂ, ਪੁਲਿਸ ਰਾਹੀਂ, ਵੀ ਜਦੋਂ ਵੀ ਲੱਤਾਂ ਕੰਬਦੀਆਂ ਨੇ ਨਾ ਕੇਜਰੀਵਾਲ ਦੀਆਂ, ਤੇ ਉਹ ਪੰਜਾਬ ਪੁਲਿਸ ਨੂੰ ਅੱਗੇ ਕਰਦਾ। ਨਹੀਂ, ਇਹਨਾਂ 'ਚ ਤੁਹਾਨੂੰ ਯਾਦ ਹੋਣਾ ਇੱਕ ਬੀਜੇਪੀ ਦਾ ਲੀਡਰ ਉਹ ਬੱਗਾ ਉਹਨੂੰ ਚੱਕਣ ਗਈ ਸੀ ਤੇ ਦੇਖ ਲਿਆ ਸੀ ਹਰਿਆਣੇ ਪੁਲਿਸ ਨੇ ਕਿਵੇਂ ਖੋਲ੍ਹੇ ਸੀ ਰਾਹ 'ਚ ਹੀ। ਤੇ ਇਹ ਐਸੇ ਬੰਦੇ ਆ ਵੀ ਜਿਹੜੇ ਕਿਸਾਨ ਸਾਡਾ ਗੋਲੀ ਮਾਰ ਕੇ ਸਾਡਾ ਨੌਜਵਾਨ ਮਾਰਤਾ, ਕਿੰਨਿਆਂ ਦੀਆਂ ਲੱਤਾਂ ਤੋੜਤੀਆਂ, ਕਿੰਨੇ ਦੀਆਂ ਅੱਖਾਂ ਕੱਢਤੀਆਂ। ਇਹ ਨਾਮਰਦਾਂ ਤੋਂ ਹਜੇ ਤੱਕ ਹਜੇ ਤੱਕ ਇਹਨਾਂ ਤੋਂ ਕਿਸੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੋਈ, ਜ਼ੀਰੋ ਐਫ ਆਈ ਆਰ। ਤੇ ਸਾਡੇ ਤੇ ਅਸੀਂ ਲੋਕਾਂ ਦੀ ਗੱਲ ਕਰਨ ਗਏ ਆ ਤੇ ਉਹੀ ਸੀ ਐਮ ਸਾਹਿਬ bhagwant mann ਸਾਹਿਬ ਤਾਲਾ ਹੈ ਜਿਹੜਾ ਉਹ ਵਿਧਾਨ ਸਭਾ 'ਚ ਲਈ ਫਿਰਦੇ ਸੀ, ਫਿਰ ਉਹਨਾਂ ਤੇ ਕਿਉਂ ਨਾ ਦਰਜ ਐਫ ਆਈ ਆਰ ਹੋਵੇ? ਉਹਨਾਂ ਨੇ ਤਾਂ ਵਿਧਾਨ ਸਭਾ ਨੂੰ ਹੀ ਤਾਲਾ ਲਾਉਣ ਨੂੰ ਕਹਿ ਤਾ, ਕਿਉਂਕਿ ਕੁਝ ਹੋ ਹੀ ਨਹੀਂ ਰਿਹਾ। ਇਸ ਕਰਕੇ ਇਹ ਤਿਆਰ ਰਹਿਣ, ਇਹ ਹਰ ਹਰ ਇੱਕ ਇੱਕ ਕਾਂਗਰਸੀ ਉਹ ਜੇਲ੍ਹ ਜਾਣ ਨੂੰ ਕੱਲ੍ਹ ਹਜ਼ਾਰਾਂ ਆਏ ਸੀ, ਫਿਰ ਇਹਨਾਂ ਦੀ ਹਿੰਮਤ ਨਹੀਂ ਪਈ ਵੀ ਕਿਸੇ ਨੂੰ ਇਹ ਜੇਲ੍ਹ ਲਿਜਾ ਸਕਣ ਚਾਰਾਂ ਤੋਂ ਸਿਵਾਏ, ਤੇ ਸਾਰੇ ਤਿਆਰ ਬੈਠੇ ਆ। ਅੱਜ ਲੁਧਿਆਣੇ ਦੇਖਿਓ ਜਾ ਕੇ ਅਗਲੀ ਰਣਨੀਤੀ ਬਣੇਗੀ, ਅਗਲਾ ਸੰਘਰਸ਼ ਜਾਰੀ ਰਹੂਗਾ। ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ੍ਹ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮ ਐਲ ਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।